ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਇੱਕ ਨਵੀਂ ਜਾਣਕਾਰੀ ਦੇਵਾਂਗੇ ਅੱਜ ਆਪਾਂ। ਜਿਵੇਂ ਕਿ ਆਪਣੇ ਮੋਟਰਸਾਈਕਲ ਬਹੁਤ ਸਾਰੇ ਗੰਦੇ ਹੋ ਜਾਂਦੇ ਨੇ ਤੇ ਫਰਸ਼ ਵਗੈਰਾ ਜਾਂ ਧੋਣਾ ਹੋਵੇ, ਕੱਪੜਿਆਂ ਜਿਹੜੇ ਪੂਰੇ ਖਰਾਬ ਹੋ ਜਾਂਦੇ, ਜਿਵੇਂ ਕਾਲਾ ਤੇਲ ਸਾਡੇ ਕੱਪੜਿਆਂ ਨੂੰ ਲੱਗ ਜਾਂਦਾ, ਜਿਵੇਂ ਇਸ ਤਰ੍ਹਾਂ ਲੱਗਿਆ ਹੈ, ਇਹ ਸਾਫ਼ ਨਹੀਂ ਹੁੰਦੇ। ਇਹ ਚੀਜ਼ ਵਾਸਤੇ ਤੁਹਾਨੂੰ ਇੱਕ ਨਵੀਂ ਅਪਡੇਟ ਦਿੰਦੇ ਆ, ਠੀਕ ਹੈ ਜੀ ਬਾਈ। ਆਹ ਹੁੰਦਾ ਈਸਾਕੋਲ। ਇਹ ਕੰਪਨੀਆਂ ਅੱਡੋ ਅੱਡੇ ਅਲੱਗ-ਅਲੱਗ ਹੁੰਦੀਆਂ ਨੇ ਤੇ ਵਿੱਚ ਜਿਹੜਾ ਸਮਾਨ ਹੈ ਇਹਨਾਂ ਦਾ ਸੇਮ ਹੀ ਹੈ ਤੇ ਕੰਪਨੀਆਂ ਅੱਡ ਅੱਡ ਆਪਦਾ ਨਾਮ ਲੈਤਾ ਹੋਇਆ ਇਹਨਾਂ ਦਾ, ਠੀਕ ਹੈ। ਇਹ ਤੁਸੀਂ ਦੇਖੋ ਪਹਿਲਾਂ, ਕਿਉਂਕਿ ਬਹੁਤ ਵੀਰਾਂ ਨੂੰ ਘੱਟ ਪਤਾ ਹੋਊਗਾ। ਇਹ ਕੱਪੜਿਆਂ ਵਾਸਤੇ ਸਪੈਸ਼ਲ ਆ। ਜਿਹੜੇ ਬਾਹਲੇ ਗੰਦੇ ਕੱਪੜੇ ਹੋ ਜਾਂਦੇ ਨੇ, ਜਿਵੇਂ ਕਿ ਲੇਬਰ 'ਚ ਬੰਦਾ ਕੰਮ ਕਰਦਾ ਜਾਂ ਅਸੀਂ ਕੰਮ ਕਰਦੇ ਆ, ਇਹ ਕੱਪੜੇ ਪੂਰੇ ਗੰਦੇ ਹੋ ਜਾਂਦੇ, ਸਾਫ਼ ਨਹੀਂ ਹੁੰਦੇ, ਨਿਸ਼ਾਨ ਨਹੀਂ ਜਾਂਦੇ, ਇਸ ਤਰ੍ਹਾਂ ਬਣਾ ਜਾਂਦਾ ਜਿਵੇਂ ਨਵਾਂ ਹੁੰਦਾ ਬਈ। ਇਹਦੇ ਨਾਲ ਮੋਟਰਸਾਈਕਲ ਵੀ ਧੋ ਸਕਦੇ ਹੋ ਤੁਸੀਂ, ਭਾਂਡੇ ਵੀ ਧੋ ਸਕਦੇ ਹੋ ਤੇ ਫਰਸ਼ ਵਗੈਰਾ ਵੀ ਧੋ ਸਕਦੇ ਹੋ। ਲੈ ਵੀ ਤੁਹਾਨੂੰ ਦੱਸ ਦਈਏ ਇਹਨੂੰ ਪਹਿਲਾਂ ਵਰਤਣਾ ਕਿਵੇਂ ਹੈ, ਕੀ ਕੀ ਚੀਜ਼ਾਂ ਇਹਦੇ ਵਿੱਚ। ਆਹ ਚਾਰ ਆਈਟਮਾਂ ਨੇ ਤੁਸੀਂ, ਇੱਕ ਤਾਂ ਰੇਹ ਜਿਹਾ ਹੁੰਦਾ, ਇਹ ਆਪਾਂ ਪਾਵਾਂਗੇ ਤੇ ਕਿਵੇਂ ਇਹਨੂੰ ਤਿਆਰ ਕਰਨਾ ਤੁਸੀਂ ਸਾਰਾ ਪ੍ਰੋਸੈਸ ਦੱਸਾਂਗੇ। ਪੂਰੀ ਵੀਡੀਓ ਦੇਖਿਓ ਬਈ, ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਹੋਰ ਵੀਰਾਂ ਤੱਕ ਵੀ ਮੈਸੇਜ ਜਾਵੇ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇਹਦੇ ਵਿੱਚ ਪਾਉਣਾ, ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ ਵੀ ਕਿੰਨੀ ਵਧੀਆ ਸਫਾਈ ਕਰਦਾ ਇਹ। ਉਸ ਮਰਜ਼ੀ ਧੋਈ ਜਾਓ ਜੀ, ਗੱਲ ਬਣਾ ਦਿੰਦਾ, ਪੂਰੀ ਸਿਰਾ ਗੱਲਬਾਤ ਹੈ ਬਈ। ਜਿਹੜੇ ਬਾਈ ਮੋਟਰਸਾਈਕਲ ਘਰੇ ਧੋਣਾ ਚਾਹੁੰਦੇ ਨੇ ਤਾਂ ਇਹ ਕਰ ਸਕਦੇ ਨੇ ਬਈ। ਇਹ ਕੋਈ ਬਹੁਤਾ ਮਹਿੰਗਾ ਵੀ ਨਹੀਂ ਹੈਗਾ, 50-60 ਰੁਪਈਆਂ ਦੀ ਰੇਂਜ ਦੇ ਵਿੱਚ ਮਿਲ ਜਾਂਦਾ, ਅਲੱਗ-ਅਲੱਗ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ ਆ ਵੀ। ਲੈ ਵੀ ਆਪਾਂ ਇਹਨੂੰ ਤਿਆਰ ਕਰਾਂਗੇ, ਇਹ ਸਾਰਾ ਫਾਰਮੂਲਾ ਆਪਾਂ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ, ਫਿਰ ਸਫਾਈ ਵੀ ਕਰਕੇ ਦਿਖਾਵਾਂਗੇ। ਇਹ ਇੱਕ ਪੈਕ ਦੇ ਵਿੱਚ ਇਹ 5 ਲੀਟਰ ਪਾਣੀ ਪੈਂਦਾ ਜੀ। ਤੁਸੀਂ 5 ਲੀਟਰ ਪਾਣੀ ਪਾਉਣਾ ਤੇ ਉਹਨੂੰ ਕੀ ਕਰਨਾ, ਤੁਸੀਂ ਘੱਟੋ ਘੱਟ 5 ਮਿੰਟ ਵਾਂਗੂ ਘੋਲ ਲੈਣਾ ਇਸ ਤਰ੍ਹਾਂ, ਕਿਸੇ ਵੀ ਚੀਜ਼ ਨਾਲ ਇਹਨੂੰ ਚੰਗੀ ਤਰ੍ਹਾਂ ਘੋਲ ਲਓ। ਪੂਰੀ ਸਿਰਾ ਗੱਲਬਾਤ ਹੈ। ਤੁਹਾਨੂੰ ਆਹ ਮੋਟਰਸਾਈਕਲ ਜਿਹੜਾ ਪੂਰਾ ਗੰਦਾ ਹੋਇਆ ਪਿਆ ਨਾ, ਇਹਨੂੰ ਧੋ ਕੇ ਦਿਖਾਵਾਂਗੇ। ਤੇ ਦੇਖੋ ਇਹਦੇ ਕਾਲਸ ਵਗੈਰਾ ਦੇਖੋ ਕਿੰਨੀ ਲੱਗੀ ਪਈ ਹੈ, ਪੂਰਾ ਵਧੀਆ ਧੋਵਾਂਗੇ ਇਹਨੂੰ ਬਈ, ਪੂਰੀ ਸਿਰਾ ਗੱਲਬਾਤ ਬਣ ਜੂ ਇਹਦੇ, ਤੁਹਾਡੇ ਸਾਹਮਣੇ ਹੀ ਹੈ। ਇਹ ਮੋਟਰਸਾਈਕਲ ਐ ਚਮਕੂ ਸ਼ੀਸ਼ੇ ਵਾਂਗੂ। ਜਿਹੜੇ ਮੋਟਰਸਾਈਕਲ ਵਗੈਰਾ ਧੋਂਦੇ ਨੇ ਜਾਂ ਗੰਦੇ ਕੱਪੜੇ ਧੋਣੇ ਹੋਣ, ਬਰਤਨ ਧੋਣੇ ਹੋਣ, ਤੇ ਬਹੁਤ ਹੀ ਸਸਤਾ ਪੈਂਦਾ ਬਈ, ਐਦੋਂ ਕੋਈ ਸਸਤੀ ਚੀਜ਼ ਨਹੀਂ ਪੈਂਦੀ। ਸਾਬਣ ਸ਼ੈਂਪੂ ਸਾਰਿਆਂ ਨਾਲੋਂ ਸਸਤਾ ਪੈਂਦਾ ਇਹ, ਕਿਉਂਕਿ ਇਹ ਬਹੁਤ ਜ਼ਿਆਦਾ ਤਿਆਰ ਹੋ ਜਾਂਦਾ 50 ਰੁਪਈਆਂ ਦੇ ਵਿੱਚ। ਆ ਦੇਖੋ ਤੁਹਾਡੇ ਸਾਹਮਣੇ ਹੀ ਹੈ, 50 ਰੁਪਏ ਤੁਸੀਂ ਕਿੰਨੇ ਮਰਜ਼ੀ ਸ਼ੈਂਪੂ ਲੈ ਆਓ, ਪਰ ਇੰਨਾ ਆਪਾਂ ਲਿਕੁਇਡ ਤਿਆਰ ਨਹੀਂ ਹੁੰਦਾ ਜਿੰਨਾ ਆਪਾਂ ਕਰ ਲਿਆ ਬਈ। ਇਹਨੂੰ ਸਾਫ਼ ਕਰਕੇ ਦਿਖਾਵਾਂਗੇ ਕਿੰਨੀ ਘੈਂਟ ਗੱਲਬਾਤ ਬਣਦੀ ਹੈ। ਲੈ ਵੀ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਮਾੜੀ ਜਿਹੀ ਕਿਰਾਂ, ਤੇ ਕਿਹੜੇ ਕਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਨੇ ਕਮੈਂਟਾਂ ਦੇ ਵਿੱਚ ਰਿਪੋਰਟ ਜ਼ਰੂਰ ਦਿਓ ਬਾਈ।
ਦੇਖ ਸਕਦੇ ਆ ਬਈ, ਇਹਨੂੰ ਚੰਗੀ ਤਰ੍ਹਾਂ ਘੋਲਣਾ ਤੁਸੀਂ, ਐ ਨਾ ਹੋਵੇ ਤੁਸੀਂ ਵੀ ਥੋੜਾ ਜਿਹਾ ਟਾਈਮ ਘੁਮਾਇਆ ਤੇ ਚਲੋ ਧੋਣ ਲੱਗ ਗਏ, ਕਿਉਂਕਿ ਇਹ ਫਾਰਮੂਲੇ ਨਾਲ ਫਿਰ ਕੰਮ ਨਹੀਂ ਕਰਨਾ। ਆਹ ਦੇਖੋ ਜੀ, ਕਿੰਨੀ ਵਧੀਆ ਝੱਗ ਬਣੀ ਹੈ ਜੀ। ਤੁਹਾਨੂੰ ਧੋ ਕੇ ਦਿਖਾਉਣੇ ਆਪਾਂ, ਆਇਓ। ਪਹਿਲਾਂ ਆਪਾਂ ਮਾਰਾਂਗੇ ਪਾਣੀ ਇਹਦੇ ਉੱਪਰ, ਫਿਰ ਕੋਈ ਇਸ ਤਰ੍ਹਾਂ ਦਾ ਕੱਪੜਾ ਲੈ ਕੇ ਨਾ ਧੋਣਾ, ਕਿਉਂਕਿ ਮਗਲੈਲ ਮਗਲੂਲ ਲੱਗਿਆ ਹੁੰਦਾ, ਜਿਹੜਾ ਮਾੜੇ ਮੋਟੇ ਦਾਗ ਹੁੰਦੇ ਨੇ, ਉਹਨੂੰ ਬਹੁਤ ਵਧੀਆ ਚੱਕਦਾ ਬਈ। ਆਹ ਦੇਖੋ ਕਿੰਨਾ ਦਾਗ ਲੱਗਿਆ ਇਹਦੇ ਉੱਪਰ, ਕਿੰਨੀ ਵਧੀਆ ਸਫਾਈ ਆਉਂਦੀ ਨਾਲ ਦੀ ਨਾਲ ਹੀ। ਇਹ ਸਾਰਾ ਮੋਟਰਸਾਈਕਲ ਧੋ ਕੇ ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ, ਟੰਕੀ ਟੁੰਕੀ ਦੀ ਗੱਲ ਬਣਾ ਦੂ ਬਈ। ਜਿਵੇਂ ਆਹ ਦੇਖੋ ਕਿੰਨੀ ਗੰਦਗੀ ਜੰਮੀ ਹੋਈ ਨਾ, ਇਹਨੂੰ ਨਾਲ ਦੀ ਨਾਲ ਪੱਟ ਦਿੰਦਾ ਇਹ। ਤੇ ਮੋਟਰਸਾਈਕਲ ਕਾਫੀ ਟਾਈਮ ਤੋਂ ਖੜਾ ਹੋਵੇ, ਗੱਡੀ ਵਗੈਰਾ ਕਿਸੇ ਮਰਜ਼ੀ ਚੀਜ਼ ਨੂੰ ਧੋ ਲਓ, ਪੂਰਾ ਵਧੀਆ ਰਿਜ਼ਲਟ ਹੈ। ਲੈ ਮੋਟਰਸਾਈਕਲ ਨੂੰ ਪੂਰਾ ਆਪਾਂ ਵਾਸ਼ ਕਰ ਚੁੱਕੇ ਆ, ਦੇਖ ਸਕਦੇ ਹੋ ਇਹਦੀ ਲੁੱਕ। ਤੇ ਟੈਂਕੀ ਦੇ ਉੱਪਰੋਂ ਪੂਰੀ ਸਫਾਈ ਕਰਤੀ ਹੈ ਨਾ, ਜਿਹੜੀ ਮਾੜੀ ਮੋਟੀ ਜਰਤੀ ਉਹ ਵੀ ਸਾਫ਼ ਹੋ ਗਈ ਤੇ ਇੰਜਣ ਵਗੈਰਾ ਪੂਰਾ ਚਮਕ ਰਿਹਾ ਬਾਈ, ਦੇਖੋ। ਲੈ ਬਾਕੀ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਚੀਜ਼ ਕਿਵੇਂ ਲੱਗੀ। ਆਇਆ ਤੁਹਾਨੂੰ ਬਾਥਰੂਮ ਦੇ ਵੀ ਦਿਖਾਉਂਦੇ ਆ। ਬਾਥਰੂਮ ਕੋਈ ਬਾਹਲਾ ਧੋਣ ਦੀ ਲੋੜ ਨਹੀਂ ਹੈਗੀ। ਜਿਵੇਂ ਕਿ ਆਹ ਸਾਡਾ ਬਾਥਰੂਮ ਹੈ, ਇਹਦੇ ਉੱਪਰ ਆਪਾਂ ਕੀ ਕਰਾਂਗੇ, ਆ ਦੇਖੋ ਜੀ, ਇਹਦੇ ਉੱਪਰ ਥੋੜਾ ਛਿੱਟਾ ਹੀ ਦੇ ਲਓ ਭਾਵੇਂ ਤੁਸੀਂ, ਪੂਰੀ ਵਧੀਆ ਸਫਾਈ ਕਰ ਰਹੀ ਹੈ। ਉਸ ਤੋਂ ਬਾਅਦ ਤੁਸੀਂ ਪ੍ਰੈਸ਼ਰ ਨਾਲ ਪਾਣੀ ਮਾਰ ਦਿਓ, ਮੈਂ ਕਹਿੰਦਾ ਗੱਲਬਾਤ ਐਂਡ ਬਣਾ ਦਿੰਦਾ ਐਂਡ। ਜਿਵੇਂ ਆਹ ਚੀਜ਼ਾਂ ਨੇ, ਇਹਦੇ ਉੱਪਰ ਭਾਵੇਂ ਤੁਸੀਂ ਇਸ ਤਰ੍ਹਾਂ ਮਾਰ ਦਿਓ ਪ੍ਰੈਸ਼ਰ ਤੇ ਪੂਰੀ ਵਧੀਆ ਸਫਾਈ ਕਰੋਗੇ। ਉਸ ਤੋਂ ਬਾਅਦ ਅਸੀਂ ਮਾਰਾਂਗੇ ਪਾਣੀ, ਪਾਣੀ ਮਾਰ ਕੇ ਤੁਹਾਨੂੰ ਦਿਖਾਉਂਦੇ ਆ ਵੀ ਇਹਦੀ ਕਿੰਨੀ ਵਧੀਆ ਸਫਾਈ ਆ ਜੂਗੀ। ਕੋਈ ਬਾਹਲਾ ਮੱਥਾ ਮਾਰਨ ਦੀ ਲੋੜ ਨਹੀਂ ਹੈ, ਫਰਸ਼ ਫੁਰਸ਼ ਧੋਣੇ ਹੋਣ ਘਰੇ ਤਾਂ ਪੂਰੀ ਵਧੀਆ ਗੱਲ ਬਣਾ ਦਿੰਦਾ ਇਹ। ਆਹ ਦੇਖੋ, ਆਹ ਦੇਖੋ, ਅਸੀਂ ਹੁਣ ਮਾਰਾਂਗੇ ਪ੍ਰੈਸ਼ਰ, ਦੇਖ ਸਕਦੇ ਹੋ ਬਈ, ਇਹਦੇ ਉੱਪਰ ਹੀ ਮਾਰਿਆ ਸੀ ਨਾ, ਦੇਖੋ ਇਹਦੀ ਸਫਾਈ ਕਿੰਨੀ ਵਧੀਆ ਹੁੰਦੀ ਹੈ। ਚਿੱਟਾ ਚਿੱਟਾ ਕੱਢ ਦਿੰਦੇ ਇਹਨੂੰ ਵੀ, ਬੜੀ ਘੈਂਟ ਚੀਜ਼ ਹੈ। ਜਿਵੇਂ ਟੂਟੀਆਂ ਦੇ ਉੱਪਰ ਮੈਲ ਮੂਲ ਜੰਮ ਜਾਂਦੀ ਹੈ, ਕੇਰਾ ਮਾੜਾ ਜਿਹਾ ਲਾ ਕੇ ਮਾਰ ਦੋ, ਪੂਰੀ ਵਧੀਆ ਸਫਾਈ ਹੁੰਦੀ ਹੈ। ਇਹਦਾ ਝੱਗ ਵੀ ਬਹੁਤ ਬਣਦਾ। ਆ ਦੇਖੋ ਕਿੰਨੀ ਜ਼ਿਆਦਾ ਗੰਦਗੀ ਸੀ ਨਾ, ਪੂਰੀ ਵਧੀਆ ਸਫਾਈ ਕਰਦੇ ਨੇ। ਫਰਸ਼ ਦੀ ਤਾਂ ਗੱਲ ਬਣਾ ਦੇ ਜੇ ਕੇਰਾ ਇਸ ਤਰ੍ਹਾਂ ਪੋਚਾ ਜਿਹਾ ਵੀ ਲਾ ਦਈਏ ਨਾ ਮਾੜਾ ਜਿਹਾ। ਲੈ ਆ ਦੇਖੋ ਕਿੰਨੀ ਗੰਦਗੀ ਹੈ ਨਾ। ਹੁਣ ਦੇਖਿਓ, ਸਾਫ਼ ਦੇਖਿਓ ਅੰਦਰੋਂ। ਲਓ ਜੀ, ਬਣਾਤਾ ਨਵਾਂ। ਇਹ ਵੀਡੀਓ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਹੈ ਬਈ। ਇਸ ਤਰ੍ਹਾਂ ਬਾਥਰੂਮ ਦੀ ਸਫਾਈ ਕਰਨ ਦਾ ਫੁੱਲ ਇਹ।